ਅੰਮ੍ਰਿਤਸਰ ਜਹਾਜਗੜ੍ਹ ਇਲਾਕੇ ਦੇ ਵਿੱਚ ਇੰਪਰੂਵਮੈਂਟ ਟਰਸਟ ਵੱਲੋਂ ਟੁੱਟੀ ਸੜਕ ਨੂੰ ਦੁਬਾਰਾ ਤੋਂ ਲੁੱਕ ਪਾ ਕੇ ਬਣਾਇਆ ਜਾ ਰਿਹਾ ਸੀ। ਇਸ ਦੌਰਾਨ ਜਹਾਜਗੜ੍ਹ ਇਲਾਕੇ ਦੇ ਵਿੱਚ ਇੱਕ ਦੁਕਾਨਦਾਰ ਵੱਲੋਂ ਇਸ ਦਾ ਰੋਸ ਜ਼ਾਹਿਰ ਕੀਤਾ ਗਿਆ। ਦੁਕਾਨਦਾਰ ਨੇ ਦੱਸਿਆ ਕਿ ਟਰਸਟ ਵੱਲੋਂ ਇਸ ਜਗ੍ਹਾ ਤੇ ਚਾਲੀ ਫੁੱਟ ਸੜਕ ਬਣਾਉਣ ਅਤੇ ਸਾਈਡ ਤੇ ਡਿਵਾਈਡਰ ਬਣਾਉਣ ਦਾ ਨਕਸ਼ਾ ਪਾਸ ਹੋਇਆ, ਲੇਕਿਨ ਠੇਕੇਦਾਰ ਵੱਲੋਂ ਇੱਥੇ ਮੇਰੀ ਨਿੱਜੀ ਜ਼ਮੀਨ ਦੇ ਉੱਪਰ ਲੁੱਕ ਪਾ ਕੇ ਸੜਕ ਬਣਾਈ ਜਾ ਰਹੀ ਤੇ ਮੇਰੀ ਜ਼ਮੀਨ ਤੇ ਕਬਜ਼ਾ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਮਾਨਯੋਗ ਅਦਾਲਤ ਵਿੱਚ ਮੇਰੀ ਜਗ੍ਹਾ ਦੇ ਸਟੇ ਮੇਰੇ ਹੱਕ ਵਿੱਚ ਹੈ, ਲੇਕਿਨ ਠੇਕੇਦਾਰ ਵੱਲੋਂ ਜਾਣ ਬੁੱਝ ਕੇ ਉਸ ਦੇ ਉੱਪਰ ਲੁੱਕ ਪਾ ਕੇ ਸੜਕ ਬਣਾਈ ਜਾ ਰਹੀ। ਪੀੜਤ ਦੁਕਾਨਦਾਰ ਨੇ ਕਿਹਾ ਕਿ ਦੋ ਸੌ ਸੈਂਤੀ ਗਜ ਜ਼ਮੀਨ ਤੇ ਲੁੱਕ ਪਾ ਕੇ ਸੜਕ ਬਣਾਈ ਜਾ ਰਹੀ ਹੈ, ਜੋ ਕਿ ਮੈਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗਾ। ਦੂਜੇ ਪਾਸੇ ਜਦੋਂ ਸੜਕ ਬਣਾਉਣ ਵਾਲੇ ਠੇਕੇਦਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇੰਪਰੂਵਮੈਂਟ ਟਰਸਟ ਵੱਲੋਂ ਉਹਨਾਂ ਨੂੰ ਸੱਠ ਫੁੱਟ ਸੜਕ ਬਣਾਉਣ ਦਾ ਠੇਕਾ ਮਿਲਿਆ ਹੋਇਆ ਹੈ ਅਤੇ ਉਹ ਸੱਠ ਫੁੱਟ ਚੌੜੀ ਵਾਲੀ ਹੀ ਸੜਕ ਬਣਾ ਰਹੇ ਹਨ। ਇਸ ਤੋਂ ਇਲਾਵਾ ਉਹਨਾਂ ਨੇ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਅਗਰ ਦੁਕਾਨਦਾਰ ਕਿਸੇ ਤਰੀਕੇ ਦਾ ਇਸ ਜਗ੍ਹਾ ਦਾ ਸਟੇ ਹੈ ਤਾਂ ਉਹ ਇਸ ਸਟੇ ਨੂੰ ਐਸ ਡੀ ਓ ਜਾਂ ਐਕਸੀਅਨ ਨੂੰ ਜਾ ਕੇ ਦਿਖਾ ਸਕਦੇ ਹਨ।
ਨਹੀਂ ਨਹੀਂ ਕਹਿੰਦੇ ਹਿੱਸੇ ਦੇ ਉੱਤੇ ਥੋੜਾ ਬਣਾ ਸਕਦੇ ਹਾਂ ਆਪਾਂ, ਸੜਕ ਨਹੀਂ ਇੱਥੇ ਬਣਨੀ।
ਲੱਗਦਾ ਸਰਕਾਰ ਦੇ ਪੈਸੇ ਵੀ ਵੇਸਟ ਹੋ ਰਹੇ ਨੇ।
ਅਰੇ ਬਿਲਕੁਲ ਵੇਸਟ ਹੈ ਜੀ, ਹੈਗੇ ਵੇਸਟ ਨੇ।
ਮੀਂਹ ਦੇ ਵਿੱਚ ਮੀਂਹ ਦੇ ਵਿੱਚ ਸੜਕ ਬਣਾਈ ਹੈ ਜੀ।
ਮੀਂਹ ਜੀ, ਮੀਂਹ ਜਿਹੜੇ ਪਾਣੀ ਖੜੇ ਚ। ਹੈਲੋ, ਹਾਂਜੀ ਹਾਂਜੀ ਹਾਂਜੀ, ਜਹਾਜਗੜ੍ਹ ਸਿਟੀ ਸੈਂਟਰ ਤੋਂ ਜੀ। ਹਾਂਜੀ, ਮੇਰਾ ਨਾਮ ਦਲਬੀਰ ਸਿੰਘ ਸੇਠੀ ਹੈ ਜੀ।
ਕੀ ਤੁਹਾਡਾ ਨਾਂ ਹੈ, ਕੀ ਮਾਮਲਾ ਕੀ ਹੈ? ਡਾਕਟਰ ਸਾਹਿਬ, ਕੀ ਮੁਸ਼ਕਲ ਆ ਰਹੀ ਹੈ?
ਮੇਰੀ ਮੁਸ਼ਕਲ ਇਹ ਹੈ ਜੀ, ਇਹ ਜਿਹੜੀ ਜਗ੍ਹਾ ਹੈਗੀ ਹੈ, ਅਗਲਾ ਹਿੱਸਾ ਮੇਰੀ ਆਪਣੀ ਮਾਲਕੀ ਹੈ।
ਹਾਂ,
ਮੇਰੇ ਨਾਂ ਦੇ ਤੇ ਇੰਤਕਾਲ ਤੱਕ ਮਨਜ਼ੂਰ ਹੋਏ ਆ। ਇਹਨਾਂ ਨੇ ਬਥੇਰੀ ਕੋਸ਼ਿਸ਼ ਕੀਤੀ ਕਿ ਇੰਤਕਾਲ ਨਾ ਮਨਜ਼ੂਰ ਹੋਣ, ਪਰ ਮਾਲਕੀ ਕੋਰਟ ਨੇ ਪਾਸ ਕੀਤੇ ਆ, ਇੰਤਕਾਲ ਮਨਜ਼ੂਰ ਕੀਤੇ ਆ। ਅੱਜ ਟਰਸਟ ਦੇ ਅਧਿਕਾਰੀ ਪਹਿਲਾਂ ਵੀ ਇਹਨਾਂ ਨਾਲ ਪਤਾ ਹੈ ਇਸ ਜਗ੍ਹਾ ਤੇ ਸਟੇ ਲੱਗਾ, ਪਹਿਲਾਂ ਵੀ ਇਹਨਾਂ ਦੇ ਉੱਤੇ ਕੰਟੈਂਪਟ ਫਾਈਲ ਆ। ਅੱਜ ਵੀ ਇਹਨਾਂ ਨੇ ਧੱਕੇਸ਼ਾਹੀ ਦੇ ਨਾਲ ਲਿਆ ਕੇ ਲੁੱਕ ਪਾ ਕੇ ਉਹਨੂੰ ਸੜਕ ਦੇ ਹਿੱਸੇ ਦੇ ਵਿੱਚ ਸ਼ਾਮਲ ਕਰ ਲਿਆ ਮੇਰੇ ਪਲਾਟ ਨੂੰ। ਜਦ ਕਿ ਇਹ ਸੜਕ ਮੈਨੂੰ ਇਹ ਪਤਾ ਲੱਗਾ ਸੀ ਕਿ ਚਾਲੀ ਫੁੱਟ ਆ, ਪਰ ਇਹ ਕਹਿੰਦੇ ਹੁਣ ਕਹਿੰਦੇ ਸੱਠ ਫੁੱਟ ਹੈ।
ਕਿੰਨੀ ਕਿੰਨੀ ਸੜਕ ਹੈਗੀ ਇੱਥੋਂ?
ਜੇ ਸੱਠ ਫੁੱਟ ਵੀ ਹੈਗੀ ਤਾਂ ਸੜਕ ਤੋਂ ਨਾਪ ਲੈਣ, ਜੇ ਸੱਠ ਫੁੱਟ ਜਿੱਥੇ ਆਂਦੀ ਉੱਥੇ ਲੈ ਲੈਣ। ਜੇ ਮੇਰੀ ਫੁੱਟ ਦੋ ਫੁੱਟ ਜਗ੍ਹਾ ਵਿੱਚ ਆਂਦੀ ਤਾਂ ਵੀ ਦੇਣਾ ਤਿਆਰ ਆ, ਪਰ ਇਹ ਨਹੀਂ ਹੈਗਾ ਕਿ ਮੇਰਾ ਪਲਾਟ ਹੀ ਸਾਰਾ ਸੜਕ ਦੇ ਵਿੱਚ ਲੈ ਲੋਗੇ।
ਇਸ ਟਾਈਮ ਮਤਲਬ ਅਫਸਰ ਆਇਆ ਮੌਕੇ ਤੇ?
ਕੋਈ ਵੀ ਨਹੀਂ ਵੜਿਆ ਜੀ। ਆ ਬਸ ਗੱਡੀਆਂ ਭੇਜਤੀਆਂ, ਬਸ ਇਹ ਮੌਕੇ 'ਤੇ ਇਹਨਾਂ ਨੂੰ ਇਹਨਾਂ ਨਾਲ ਲੜੀ ਜਾਓ। ਇਹਨਾਂ
ਤੁਹਾਡੇ ਗੱਲ ਹੋਈ ਕੋਈ ਅਫਸਰ ਅਫਸਰ ਨਾਲ ਕਿਸੇ ਨਾਲ?
ਹੈਂ ਮੇਰੀ ਐਕਸ਼ਨ ਨਾਲ ਗੱਲ ਹੋਈ ਸੀ ਵਿਕਰਮ ਨਾਲ, ਉਹ ਕਹਿੰਦਾ ਜੀ ਉਹ ਤੁਹਾਡੀ ਜਗ੍ਹਾ 'ਚ ਬਿਲਕੁਲ ਨਹੀਂ ਪਾਵਾਂਗੇ। ਫੇਰ ਕਹਿੰਦਾ ਕਿ ਮੈਂ ਤੁਸੀਂ ਕਾਹਦੀ ਤੁਹਾਡੀ ਕਾਹਦੀ ਜਗ੍ਹਾ ਜਗ੍ਹਾ ਸਰਕਾਰ ਦੀ। ਮੈਂ ਕਿਹਾ ਜੀ ਸਰ ਉਹ ਕੋਰਟ ਫੈਸਲਾ ਕਰੇਗੀ ਸਰਕਾਰ ਦੀ ਹੈ ਕਿ ਮੇਰੀ, ਤੁਸੀਂ ਫੈਸਲਾ ਕਰਨ ਵਾਲੇ ਕੋਈ ਨਹੀਂ। ਕਹਿੰਦਾ ਜੀ ਮੇਰਾ ਸਹੁਰਾ ਜਿਹੜਾ ਹੈਗਾ ਬੜਾ ਵੱਡਾ ਅਕਾਲੀ ਲੀਡਰ ਹੈ, ਮੈਨੂੰ ਨਹੀਂ ਕਿਸੇ ਦੀ ਪਰਵਾਹ।
ਕੀ ਮੰਗ ਕਰਦੇ ਹੋ ਤੁਸੀਂ?
ਨਹੀਂ, ਮੈਂ ਮੰਗ ਕਰਨਾ ਜੀ ਮੇਰਾ ਪਲਾਟ ਛੱਡਿਆ ਜੇ, ਮੈਂ ਬਾਕੀ ਸੜਕ ਬਣਾਈ ਜੇ, ਮੇਰੇ ਪਲਾਟ ਦਾ ਹਿੱਸਾ ਤਾਂ ਛੱਡਿਆ ਜੇ।
ਕਿੰਨੀ ਕਿੰਨੀ ਸੜਕ ਬਣਾ
ਸਰ, ਕਿੰਨੀ ਸੜਕ ਬਣਾਉਂਦਾ ਤੁਹਾਡੇ
ਦੱਸ ਤਾਂ ਦਿਓ ਥੋੜਾ ਜਿਹਾ।
ਇਹਦੇ ਇੰਟਰਸਟ ਨੂੰ ਪਤਾ ਕੀ ਬਣਾਉਣ ਡੇ ਆ, ਆਪਾਂ ਨੂੰ ਨਹੀਂ ਪਤਾ ਭਾਜੀ।
ਤੁਸੀਂ ਮੌਕੇ ਤੇ ਪਹੁੰਚ ਆਏ ਹੋ, ਤੁਹਾਨੂੰ ਪਤਾ ਹੀ ਕਿੰਨੀ ਲੁੱਕ ਪੈ ਰਹੀ, ਕਿੰਨਾ ਉਹ ਪੈ ਰਿਹਾ ਮਟੀਰੀਅਲ, ਕਿੱਥੇ ਕਿੱਥੇ ਪਾਉਣਾ
ਲੁੱਕ ਭਾਜੀ ਪੈਂਹਠ ਐਮ ਐਮ ਪੈਣ ਡਈ ਆ,
ਤੇ ਕਿੰਨੇ ਏਰੀਏ, ਕਿੰਨੀ ਫੁੱਟ ਸੜਕ ਮਨਜ਼ੂਰ ਹੈ?
ਸੱਠ ਫੁੱਟ ਕਹਿਣ ਡੇ ਆ, ਸੱਠ ਫੁੱਟ ਕਹਿਣ ਡੇ।
ਸੱਠ ਫੁੱਟ ਸੜਕ ਕਹਿਣ ਦੇ ਨੇ, ਕਾਗਜ਼ਾਂ 'ਚ ਕਿੰਨੀ ਆ?
ਹਾਂਜੀ, ਕਾਗਜ਼ਾਂ 'ਚ ਵੀ ਸੱਠ ਫੁੱਟ ਹੀ ਆ ਵੀਰ ਜੀ।
ਪੁਰਾਣੇ ਕਾਗਜ਼ਾਂ 'ਚ ਵੀ ਸੱਠ ਫੁੱਟ ਹੀ ਆ।
ਹਾਂਜੀ,
ਅਰਮਾਨ ਨਾਲ ਦੱਸੋ ਕੋਈ ਚੱਕਰ ਕਾਹਦਾ ਵਾ?
ਨਹੀਂ ਨਹੀਂ, ਅਸੀਂ ਤਾਂ ਭਾਜੀ ਬਣਾਉਣ ਵਾਲੇ ਹੀ ਆ। ਵੇਖੋ,
ਨਹੀਂ ਤੇ ਕਿੰਨੀ ਕਿੰਨੀ ਉਹਨਾਂ ਦਾ ਕਹਿਣਾ ਚਾਲੀ
ਆ ਕਿ- ਕਿੰਨੀ ਕਿੰਨੀ ਮਨਜ਼ੂਰ ਕੀਤੀ ਗਈ ਸੜਕ?
ਸੱਠ ਫੁੱਟ, ਸੱਠ ਫੁੱਟ ਮਨਜ਼ੂਰ ਆ ਵੀਰ ਜੀ, ਸੱਠ ਫੁੱਟ ਆ ਭਾਜੀ।
ਫੁੱਟ ਸੜਕ ਮਨਜ਼ੂਰ ਹੈ ਤੇ ਉਹਨਾਂ ਦੀ ਨਿੱਜੀ ਜ਼ਮੀਨ ਦੇ ਵਿੱਚ ਬਣ।
ਜੇ ਨਿੱਜੀ ਜਿਆ ਤੇ ਉਹ ਇੰਟਰਸਟ ਨਾਲ ਜਾ ਕੇ ਗੱਲ ਕਰਨ।
ਉਹ ਕਹਿੰਦੇ ਸਟੇ ਲੱਗਾ ਹੋਇਆ।
ਜੋ ਮੈਂ ਕਿਹਾ ਭਾਜੀ ਉਹਨਾਂ ਨੂੰ ਅ- ਅ- ਜਾ ਕੇ ਐਕਸੀਅਨ ਨੂੰ, ਐਸਡੀਓ ਨੂੰ ਸਟੇ ਵਿਖਾ ਦੇਣਾ।
ਮੌਸਮ ਖਰਾਬ ਨਹੀਂ ਵੜਦੇ, ਸੜਕ ਬਣਾਈ ਜਾਂਦੇ ਜੇ।
ਪਰ
ਭਾਜੀ ਸਵੇਰੇ ਮੌਸਮ ਠੀਕ ਹੀ ਹੈ ਤੇ ਹੁਣ ਇਹਨਾਂ ਨੇ ਰੋਕਿਆ ਵਾ, ਇੱਕ ਐਵੇਂ ਨਿੱਕੀ ਜਿਹੀ ਗੱਲੋਂ ਕੰਮ ਰੋਕਤਾ ਬੰਨਾ।
ਇੱਕ ਟੇਢੀ ਮੇਢੀ ਸੜਕ ਵੀ ਬਣਾ ਸਕਦੇ ਆ ਆਪਾਂ।
ਨਹੀਂ, ਟੇਢੀ ਮੇਢੀ ਨਹੀਂ ਭਾਜੀ ਬਣਾ ਦੇਣਾ
ਉਹ ਅਸੀਂ ਆ ਵੇਖੋ, ਤੁਹਾਡੇ ਸਾਹਮਣੇ ਬਣ ਹੀ ਰਹੀ ਹੈ।
ਭਾਜੀ। ਜਿੰਨੀ ਉਹਨਾਂ ਨੇ ਕਿਹਾ ਸੱਠ ਫੁੱਟ ਹੈ, ਸੱਠ ਫੁੱਟ ਹੀ ਲਈ ਆਪਾਂ, ਵੱਧ ਲਈ ਨਹੀਂ।
ਉਹ ਕਹਿੰਦੇ ਸਾਡੀ ਜਗ੍ਹਾ ਤੇ ਸਟੇ ਹੈਗਾ, ਤੁਸੀਂ ਉਹ ਸਟੇ ਵਾਲੀ ਜਗ੍ਹਾ ਕਹੀਏ।
ਤੇ ਭਾਜੀ ਉਹ ਕੋਰਟ 'ਚ ਜਾ ਕੇ ਗੱਲ ਕਰਨਾ, ਆਪਾਂ ਨੂੰ ਤਾਂ ਕੋਈ ਫਾਇਦਾ ਨਹੀਂ।
ਕੀ ਨਾਮ ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਜੀ ਭਾਜੀ।